ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਮੂਹਰੀਆਂ ਤੇ ਲੈਸ ਲਾਉਣ ਦਾ ਤਰੀਕਾ ਦੱਸ ਰਹੇ ਹਾਂ। ਆਹ ਵੇਖੋ, ਇਹ ਮੈਂ ਸਲਵਾਰ ਲੈਤੀ ਹੈ ਤੇ ਇਹ ਮੂਹਰੀ ਦਾ ਕੱਪੜਾ ਚਪਿਆ ਹੋਇਆ ਪ੍ਰੈਸ ਨਾਲ ਤੇ ਇਹ ਆਪਣੀ ਲੈਸ ਹੈ। ਹੁਣ ਆਪਾਂ ਸਲਵਾਰ ਦਾ ਕੱਪੜਾ ਜਿਹੜਾ ਇਹਨੂੰ ਪੁੱਠੀ ਸਾਈਡ ਉੱਪਰ ਰੱਖਣੀ ਹੈ। ਉਹ ਪੁੱਠੀ ਸਾਈਡ ਦੇ ਨਾਲ ਲੈਸ ਦਾ ਵੀ ਪੁੱਠਾ ਪਾਸਾ ਮਿਲਾ ਕੇ ਰੱਖਣਾ। ਜਿਵੇਂ ਇਹ ਵੇਖੋ, ਸਲਵਾਰ ਦਾ ਪੁੱਠਾ ਪਾਸਾ, ਇਹ ਲੈਸ ਦਾ ਆ ਗਿਆ ਪੁੱਠਾ ਪਾਸਾ। ਇਹਨੂੰ ਆਪਾਂ ਇਸ ਤਰ੍ਹਾਂ ਰੱਖਣਾ, ਠੀਕ ਹੈ। ਇਹਦੇ ਉੱਪਰ ਹੁਣ ਆਪਾਂ ਜਿਹੜੀ ਇਹ ਕੰਨੀ ਹੈ, ਇਹਦੇ ਵਿੱਚ ਵਿੱਚ ਦੇ ਕੇ ਇਹਦੇ ਨਾਲ ਨਾਲ ਸਿਉਣ ਲਾਉਣੀ ਆ। ਆ ਵੇਖੋ, ਅੱਜ ਮੈਂ ਤੁਹਾਨੂੰ ਲੈਸ ਲਾਉਣ ਦਾ ਤਰੀਕਾ ਦੱਸੂ। ਇਹ ਤਰੀਕਾ ਬਹੁਤ ਹੀ ਸੌਖਾ ਤੇ ਆਸਾਨ, ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਲੈਸ ਲੱਗੂਗੀ ਤੇ ਲੈਸ ਸੋਹਣੀ ਵੀ ਬਹੁਤ ਲੱਗਦੀ ਹੈ ਇਹਦੇ ਨਾਲ। ਇਹਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ, ਜਿਹੜੀ ਲੈਸ ਦੇ ਉੱਪਰ ਵੀ ਸਿਲਾਈ ਲੱਗੇ ਆਪਣੀ। ਲੈਸ ਬਹੁਤ ਹੀ ਸੋਹਣੀ ਲੱਗਦੀ ਹੈ ਤੇ ਸੌਖੇ ਤਰੀਕੇ ਨਾਲ ਲੱਗਦੀ ਹੈ। ਇਹ ਕੋਈ ਬਹੁਤ ਔਖੀ ਗੱਲ ਨਹੀਂ ਹੈਗੀ, ਇਹ ਤਾਂ ਬਹੁਤ ਹੀ ਆਸਾਨ ਹੈ ਲਾਉਣੀ ਲੈਸ। ਲੱਗੀ ਹੋਈ ਵੀ ਬਹੁਤ ਸੋਹਣੀ ਲੱਗਦੀ ਹੈ ਜੀ। ਗੁੰਮ ਜਿਹੜੀ ਇਹ ਗੁੰਮ ਲੈਸ ਲੱਗਦੀ ਹੈ, ਇਹ ਬਾਹਰੇ ਨਹੀਂ ਦੀਂਹਦੀ, ਇਹ ਵਿੱਚ ਵਿੱਚ ਸਿਲਾਈ ਦੇ ਲੈਸ ਆਊਗੀ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਲੱਗੂਗੀ ਇਹ ਲੈਸ। ਆ ਵੇਖੋ, ਹੁਣ ਮੈਂ ਤੁਹਾਨੂੰ ਇਹ ਸਿਲਾਈ ਲਾ ਦਿੱਤੀ ਹੈ, ਤੁਹਾਨੂੰ ਉਲਟਾ ਕੇ ਦਿਖਾਵਾਂਗੇ ਵੀ ਬਹੁਤ ਹੀ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈ। ਇਹ ਵੇਖੋ, ਇਹ ਹੁਣ ਮੈਂ ਤੁਹਾਨੂੰ ਉਲਟਾ ਕੇ ਦਿਖਾ ਰਹੀ ਹਾਂ। ਬਸ ਆਹ ਵੇਖੋ, ਜਿਹੜਾ ਇਹ ਪਾਸਾ, ਇਹ ਆਪਣਾ ਸਿੱਧਾ ਪਾਸਾ ਉੱਪਰ ਜਾਊ, ਇਧਰਲੇ ਪਾਸੇ ਵੀ ਆਪਾਂ ਲੈਸ ਲਾਵਾਂਗੇ। ਇਹ ਬਹੁਤ ਹੀ ਸੋਹਣੀ ਲੈਸ ਤੇ ਗੁੰਮ ਲੈਸ ਲੱਗਦੀ ਹੈ, ਬਹੁਤ ਹੀ ਸੋਹਣੀ ਲੱਗੂਗੀ ਇਹ। ਪੂਰੀ ਸਫਾਈ ਦੇ ਨਾਲ ਇਹ ਲੈਸ ਲੱਗਦੀ ਹੈ, ਸੌਖੀ ਵੀ ਬਹੁਤ ਹੈ ਇਹ। ਇਹ ਪਾਸਾ ਹੀ ਉਲਟਾਉਣਾ ਜੀ, ਕੋਈ ਉੱਪਰ ਨਹੀਂ ਲਾਉਣਾ। ਉਹ ਚੁਭੀ ਜੇ ਜਾਂਦੀ ਰਹਿੰਦੀ ਹੈ, ਜਿਹੜੀ ਆਪਾਂ ਉੱਪਰ ਧਰ ਦਿੰਦੇ ਆ, ਐਸੇ ਲੋਟ ਹੀ ਧਰ ਦਾਂਗੇ, ਉਹ ਚੁਭਦੀ ਰਹਿੰਦੀ ਹੈ। ਇਹ ਲੈਸ ਚੁਭਦੀ ਨਹੀਂ, ਵਿੱਚ ਗੁੰਮ ਸਿਉਣ ਹੋ ਜੂਗੀ। ਹੁਣ ਆਪਾਂ ਕੀ ਕਰਨਾ ਹੈ, ਇਹਨੂੰ ਪਹਿਲਾਂ ਇਧਰਲੇ ਪਾਸੇ ਇੱਕ ਪੈਰ ਪੈਰ ਦੀ ਸਿਲਾਈ ਲਾਵਾਂਗੇ, ਕਿਉਂਕਿ ਵੀ ਇਹ ਕੱਪੜੇ 'ਚ ਵਲ ਨਾ ਪਵੇ, ਜਮਾ ਸਾਫ਼ ਤਰੀਕੇ ਨਾਲ ਆਪਣੀ ਮੂਹਰੀ ਬਣੇ, ਬਹੁਤ ਸੋਹਣੀ ਲੱਗੇ ਮੂਹਰੀ ਬਣੀ ਹੋਈ ਆਪਣੀ। ਤਾਂ ਕਰਕੇ ਇੱਥੇ ਆਪਾਂ ਹੁਣ ਪੈਰ ਪੈਰ ਦੀ ਸਿਉਣ ਲਾਵਾਂਗੇ, ਨਾਲੇ ਆਪਣੀ ਜਿਹੜੀ ਲੈਸ ਆ ਉਹ ਖੜ ਜੇਗੀ ਵਧੀਆ, ਤੇ ਨਾਲੇ ਜਿਹੜੀ ਉੱਪਰ ਹੈ ਉੱਪਰ ਵਲ ਨਹੀਂ ਪੈਣਾ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਲੱਗਦੀ ਹੈ ਲੈਸ, ਨਾਲੇ ਸੋਹਣੀ ਬਹੁਤ ਜ਼ਿਆਦਾ ਲੱਗਦੀ ਹੈ ਇਹ। ਆ ਵੇਖੋ, ਇਹਨੂੰ ਆਪਾਂ ਹੁਣ ਪੈਰ ਪੈਰ ਦੀ ਸਿਉਣ ਲਾ ਦਾਂਗੇ।
ਇਹਦੇ ਵਿੱਚ ਵਲ ਨਹੀਂ ਪਊਗਾ, ਜਮਾ ਸਾਫ਼ ਫਿਨਿਸ਼ਿੰਗ ਦੇ ਨਾਲ ਲੈਸ ਲੱਗੂਗੀ। ਬਹੁਤ ਹੀ ਸੋਹਣੀ ਲੱਗਦੀ ਹੈ ਲੈਸ ਲੱਗੀ ਹੋਈ। ਆ ਵੇਖੋ ਜੀ, ਇਹ ਬਹੁਤ ਸਫਾਈ ਆ ਗਈ ਤੇ ਬਹੁਤ ਸੋਹਣੀ ਲੱਗ ਰਹੀ ਹੈ। ਹੁਣ ਇਸੇ ਤਰ੍ਹਾਂ ਹੀ ਆਪਾਂ ਇਧਰਲੀ ਸਾਈਡ ਲੈਸ ਪਾਵਾਂਗੇ। ਆ ਵੇਖੋ, ਲੈਸ ਲੈ ਲਈ ਆਪਾਂ। ਲੈਸ ਦਾ ਸਿੱਧਾ ਪਾਸਾ ਜਿਹੜਾ ਉਹ ਉਤਲੇ ਪਾਸੇ ਹੋਣਾ ਚਾਹੀਦਾ। ਇਹ ਜਿਹੜੀ ਕੰਨੀ ਆ ਲੈਸ ਦੀ, ਕੰਨੀ ਕੰਨੀ ਆਪਾਂ ਇਹਦੇ ਵਿਚਲੇ ਪਾਸੇ ਐਸ ਲੋਟ ਧਰ ਕੇ ਸਿਉਣ ਲਾਵਾਂਗੇ। ਥੱਲੇ ਧਿਆਨ ਰੱਖਣਾ ਕੱਪੜੇ ਦਾ, ਵਲ ਨਾ ਪਵੇ, ਆਪਣੀ ਜਿਹੜੀ ਲੈਸ ਆ ਉਹ ਸੌਖੀ ਤੇ ਵਧੀਆ ਸੋਹਣੀ ਲੱਗੇ। ਆ ਵੇਖੋ ਜੀ, ਇਹਦੇ ਆਪਾਂ ਪੈਰ ਨਾਲ ਨਾਲ ਸਿਲਾਈ ਲਾਵਾਂਗੇ ਮੂਹਰੀ ਦੇ ਉੱਤੇ, ਨਾਲ ਨਾਲ ਐਸ ਲੋਟ ਲੈਸ ਧਰ ਕੇ ਇਹਨੂੰ ਲੈਸ ਦੱਬਾਂਗੇ। ਇਹ ਲੈਸ ਜਿਹੜੀ ਹੈ, ਇਹਦੀ ਕੰਨੀ ਲੈਸ ਦੀ ਪਿਛਲੇ ਪਾਸੇ ਹੋਣੀ ਚਾਹੀਦੀ ਹੈ। ਇਹ ਜਿਹੜੇ ਕਟਾਮ ਨੇ ਇਹ ਦਿਸਣ ਤੇ ਇਹੀ ਸੋਹਣੇ ਲੱਗਣ। ਲੈਸ ਬਾਹਰਲੇ ਪਾਸੇ ਨਾ ਆਵੇ ਤੇ ਸਿਉਣ ਦੇ ਵਿੱਚੋਂ ਨਿਕਲੇ ਨਾ, ਇਹਦੇ ਨਾਲ ਨਾਲ ਸਿਉਣ ਲਾਵੇ। ਆਹ ਦੇਖੋ, ਬਹੁਤ ਹੀ ਸੋਹਣੀ ਲੈਸ ਲੱਗਦੀ ਹੈ। ਮੈਂ ਤੁਹਾਨੂੰ ਮਸ਼ੀਨ ਦੇ ਵਿੱਚੋਂ ਕੱਟ ਕੇ ਦਿਖਾ ਰਹੀ ਹਾਂ। ਆਹ ਵੇਖੋ, ਕਿੱਡੀ ਸੋਹਣੀ ਲੈਸ ਲੱਗਦੀ ਹੈ। ਆ ਵੇਖੋ, ਇਹ ਹੁਣ ਆਪਾਂ ਬਸ ਇਸੇ ਤਰ੍ਹਾਂ ਹੀ ਪੈਰ ਪੈਰ ਦੀ ਇਧਰਲੇ ਪਾਸੇ ਨਿਸ਼ਾਨੀ ਲਾ ਕੇ, ਆਹ ਸਿਉਣ ਲਾ ਕੇ ਆਪਾਂ ਇਹਦੇ ਵਿੱਚ ਸਕਰੋਲਾ ਮਾਰ ਦਾਂਗੇ ਤੇ ਆਪਦੀ ਮਰਜ਼ੀ ਨਾਲ ਕਿਹੋ ਜਿਹਾ ਵੀ ਡਿਜ਼ਾਈਨ ਬਣਾ ਸਕਦੇ ਹੋ। ਇਸੇ ਤਰ੍ਹਾਂ ਹੀ ਆਪਾਂ ਦੂਜੀ ਮੂਹਰੀ ਤੇ ਵੀ ਲੈਸ ਲਾ ਕੇ ਦਿਖਾਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ।